ਮੁੱਲ ਵੀ ਜਾਇਜ਼ ਕੀਤੇ ਆ ਜਮਾਂ, ਮਾਣ ਤਾਣ ਜ਼ਰੂਰ ਕਰਾਂਗੇ।
ਜਿਹਨੇ ਇੱਕ ਵਾਰੀ ਫੋਨ ਲਾ ਲਿਆ ਬੰਦਾ ਲੈਣ ਦਾ ਚਾਹਵਾਨ ਹੋਵੇ, ਮੋੜਦੇ ਨਹੀਂ, ਫੋਨ ਕੱਟਿਆ ਜਾਊ ਸਾਈ ਪੈ ਕੇ।
ਹਾਂ ਬਾ ਗਾਂ ਲਊਗਾ ਬੰਦਾ ਯਾਰ, ਮੋੜਦੇ ਨਹੀਂ, ਹਾਂ ਪੈ ਕੇ।
ਠੀਕ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਤਿੰਨ ਗੱਭਣ ਆ, ਇੱਕ ਸੂਇਆ ਸਵਾਇਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ।
ਚਾਰ ਨਗ ਬਾਈ।
ਹਾਂ, ਨਗ ਤਾਂ ਪੰਜ ਸੀ ਬਾਈ, ਉਹ ਵੈੜ ਸੁਆ ਸੂਈ ਆ ਵੇਗੀ ਆ।
ਹੂੰ, ਠੀਕ ਹੈ, ਚਲੋ ਵਧੀਆ ਹੋ ਗਿਆ।
ਹਾਂ ਹਾਂਜੀ।
ਇੱਕ ਨੰਬਰ ਜਰਸੀ ਸੂਆ ਕਿੰਨਵਾਂ ਜੀ ਇਹਦਾ?
ਬਾਈ ਰੀਨਲ ਦੂਜਾ ਸੂਆ, ਸੂਆ ਵੈੜ ਲਈ ਅੱਜ।
ਹੂੰ
ਠੀਕ ਆ, ਰਾਮੂ ਵਾਲੇ ਦੇ ਖੇਤਾਂ 'ਚ ਬੰਦਿਆਂ ਦੇ ਘਰ ਆ ਜਿਨ੍ਹਾਂ ਤੋਂ ਲਈ ਆ।
ਹੂੰ ਹੂੰ
ਠੀਕ ਆ, ਬੰਦੇ ਦਾ ਨੰਬਰ ਐਡਰੈਸ ਵੀ ਆਪਾਂ ਦੇ ਦਾਂਗੇ।
ਹੂੰ
ਰੀਨਲ ਪੰਜਾਬ ਵਾਲੀ ਦੀ ਗਾਰੰਟੀ ਹੋਊ। ਆ ਜਰਸੀ, ਉਹ ਜਰਸੀ ਕਾਲੀ, ਇਹ ਨੀ ਗਾ ਵੀ ਕੋਈ ਹਿਮਾਚਲ ਵਾਲੀ ਹੋਊਗੀ।
ਅੱਛਾ,
ਠੀਕ ਆ, ਜਿਨ੍ਹਾਂ ਤੋਂ ਲਈ ਆ ਉਹ ਕਹਿੰਦੇ ਬਈ ਦੁੱਧ ਅਸੀਂ ਪਲੂਣ ਦਾ ਸਤਾਰਾਂ ਕਿਲੋ ਚੋਇਆ, ਦਿਨ ਲੈਂਦੀ ਆ ਹਜੇ ਚਾਰ ਜਾਂ ਪੰਜ ਵੈੜ।
ਹੂੰ ਠੀਕ ਆ, ਠੀਕ ਆ, ਤੋਰ ਕੇ ਦਿਖਾ ਦੇ ਵੀਰੇ।
ਹਾਂ,
ਰੰਗ ਪ੍ਰਿੰਟ ਪੂਰਾ ਚੰਗਾ,
ਬੂਥੀ ਬਾਥੀ ਬਹੁਤ ਸੋਹਣੀ ਵੈੜ ਦੀ ਬਈ।
ਹੂੰ ਚੰਗੀ ਜਾਤ ਬਰੀਡ ਦੀ ਹੈ ਹਨਾ।
ਹਾਂ
ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਬਾਕੀ ਗੋਲ ਕੰਨ ਆ ਜੀ। ਦਿਨ ਜ਼ਰੂਰ ਇੱਕ ਦੋ ਦਿਨ ਵੱਧ ਵੀ ਸਕਦੇ ਆ ਤੇ ਘੱਟ ਵੀ ਸਕਦੇ ਆ। ਨੰਬਰ, ਨਾਮ, ਐਡਰੈਸ ਬਾਈ ਕੋਲ ਚਾਹੇ ਲੈ ਲਿਓ, ਜੀ ਤੋਂ ਜਿਹੜੇ ਵੀਰ ਤੋਂ ਲੈ ਕੇ ਆਂਦੀ ਆ, ਵੀ ਰੀਜਨਲ ਪੰਜਾਬ ਵਾਲੀ ਹੋਊਗੀ। ਭਾਂਡਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ ਹਨਾ।
ਬਾਈ, ਲੈਟ ਕੇ ਸੂਣ ਵਾਲਾ ਕੰਮ ਕਰੂਗੀ ਵੈੜ।
ਹੂੰ ਢਿੱਲ ਬਹੁਤ ਪਈ ਆ ਹਜੇ।
ਹਾਂ ਲੈ,
ਥਣਾਂ ਦੀ ਫੁੱਲ ਗਾਰੰਟੀ ਆ।
ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਬਾਈ।
ਠੀਕ ਆ।
ਢਿੱਲਾਂ ਚੈੱਕ ਕਰ ਮੜ ਗਈਆਂ, ਥਣ ਵੀ ਬਹੁਤ ਸੋਹਣਾ ਮੁੱਠੀ ਵਾਲਾ ਗੱਡੂ, ਭਲਾ ਜਵਾਕ ਥੱਲੇ ਦੀ ਨੰਗੀ ਜਾਣ ਬਾਈ ਯਾਰ।
ਹੂੰ ਬਾਕੀ ਠੰਡੀ ਮਿੱਠੀ ਆ ਹਨਾ, ਕੋਈ ਆਏ ਨੀ ਲੱਤ ਛੱਡ ਵਾਲਾ ਕੰਮ। ਹੂੰ ਇਹ ਤਾਂ ਗੱਲ ਹੈਗੀ ਆ।
ਹਾਂ ਆ ਬੂਥੀ ਚੈੱਕ ਕਰਾ ਮਾੜੀ ਜੀ ਲੈ।
ਚੱਲ ਫਾਇਦਾ ਹੀ ਹੁੰਦਾ ਬਾਈ, ਕਹਿ ਆਏ ਨੀ ਬਾਈ ਚੋਏ ਚਵਾਏ ਚ ਲੱਤ ਮਾਰ ਜੂ ਹਨਾ।
ਹਾਂ ਹਾਂ ਬਾਈ
ਜੇ ਚੋਏ ਚਵਾਏ ਚ ਲੱਤ ਹੀ ਮਾਰਤੀ ਉਹ ਚੋਏ ਦਾ ਵੀ ਕੀ ਫਾਇਦਾ।
ਬਰਾੜਾ ਬੂਥੀ ਚੈੱਕ ਕਰਾ ਵੈੜ ਦੀ ਮੂਹਰੋਂ ਮਾੜੀ ਜੀ ਲੈ।
ਹੂੰ ਇੱਧਰ ਨੂੰ ਮੋੜ ਲਾ ਫਿਰ, ਲੈ ਕਰੋ ਚੈੱਕ।
ਲੈ ਐ ਬੋਦੀ ਖੜੀ ਆ ਕਰਮ ਵਾਲੀ ਦੀ।
ਹੂੰ ਚੰਗੀ ਆ ਹਨਾ।
ਹਾਂ ਬਾਈ, ਪੂਰਾ ਟੌਪ ਦਾ ਪੀਸ ਆ।
ਠੀਕ ਆ। ਬਾਕੀ ਊਂ ਵੀ ਸੰਭੀ ਭਲੀ ਆ, ਕੋਈ ਆਏ ਨੀ ਬਈ ਲਿੱਸੜ ਜੀ ਡਿੱਗਦੀ ਡਿੱਗਦੀ ਫਿਰਦੀ ਆ, ਫੁੱਲ ਨਿੱਗਰ ਆ।
ਹਾਂਜੀ ਬਾਈ। ਬਾਈ ਇਹ ਜਿਹੜਾ ਹਿਮਾਚਲ ਵਾਲੀ ਆ ਯਾਰ, ਹਿਮਾਚਲ ਵਾਲੀਆਂ ਦੀਆਂ ਪਸਲੀਆਂ ਦੀ ਨੀ ਆਉਂਦੀਆਂ।
ਹੂੰ ਹੂੰ
ਉਹ ਜਰਸੀ ਆਪਣੇ ਕੋਲੇ ਵਿਰਲੀ ਟਾਵੀਂ ਆਉਂਦੀ ਆ।
ਠੀਕ ਆ।
ਮਾੜਾ ਕੈਮਰਾ ਮਾਰਦੀ ਅਠਾਈ ਮੈਂ ਵੈੜ ਰੀਨਲ ਪੰਜਾਬ ਵਾਲੀ ਆ, ਵਿਖਾ ਦੇ।
ਹੂੰ ਹੂੰ ਸਹੀ ਗੱਲ ਆ ਜੀ।
ਤੇ ਬੰਦੇ ਇੱਥੇ ਖੜੀ ਦਾ ਨਫਾ ਦਿੰਦੇ ਸੀ ਆਪਣੇ ਘਰੇ ਬੰਦੇ ਨੂੰ, ਸੁਬਾ ਹੀ ਸੂਈ ਆ ਤੇ ਸੁਬਾ ਹੀ ਮੈਂ ਵੀਡੀਓ ਪਾ ਕੇ ਵੇਚੀ ਆ ਵੈੜ।
ਠੀਕ ਆ।
ਹਾਂ
ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ।
ਬਈ, ਜੇ ਤਾਂ ਕਿਸੇ ਪੁਰਾਣੇ ਖਿਡਾਰੀ ਕੋਲੇ ਹੁੰਦੀ ਭਲਾ ਪਝੱਤਰ ਮੰਗ ਲੈਂਦੇ, ਸੱਤਰ ਮੰਗ ਲੈਂਦੇ, ਇਹ ਵਿਕ ਜਾਣੀ ਸੀ।
ਹੂੰ ਹੂੰ ਠੀਕ ਆ।
ਮੁੱਲ ਪੈਂਹਠ ਆ ਵੈੜ ਦਾ।
ਠੀਕ ਆ।
ਠੀਕ ਆ, ਭੰਨ ਤੋੜ ਕਰਨ ਵਾਲਾ ਬੰਦਾ ਪੈਂਹਠ ਹੀ ਮੰਨੇ, ਜਿਹਨੇ ਭੰਨ ਤੋੜ ਨਹੀਂ ਕਰਨੀ ਵੀਰੇ, ਠੀਕ ਆ, ਪੰਜ ਸੌ ਛੋੜ ਕਰਨੀ ਆ ਸੱਠ ਜੋ।
ਹੂੰ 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 ਹੂੰ
ਵੈੜ ਦੀ ਉਨਾਹਠ ਪੰਜ ਸੌ ਦੀ ਆਫਰ ਹੀ ਅੱਜ।
ਉਨਾਹਠ ਪੰਜ ਸੌ ਦੀ ਲੋਹੜੀ ਆਫਰ ਆ। ਠੀਕ ਆ।
ਹਾਂ,
ਇਹ ਕੱਚੀ ਆ, ਜਿੱਦੇ ਤਿਆਰ ਹੋਊਗੀ ਜਾਂ ਸੂਪ ਹੀ ਬਈ ਉਹ।
ਆਪਾਂ ਨੂੰ ਅੱਜ ਇਹਦਾ ਬਾਹਲਾ ਵੇਚਣ ਦਾ ਹੈ ਨਹੀਂ ਕਰਮ ਵਾਲੀ ਦਾ।
ਹੂੰ
ਜਿੱਦੇ ਬੱਚਾ ਰੱਖਤਾ ਉਹਦੇ ਲੋਕ ਆਪ ਆਉਣਗੇ, ਹਾਂ, ਮਗਰ ਮਗਰ ਵਹਿੜਦੇ ਫਿਰਨਗੇ
ਮਗਰ ਮਗਰ ਫਿਰਨਗੇ। ਹੂੰ ਬਾਕੀ ਨਾ ਆਏ ਆ ਜਿਹੜੀ ਢਿੱਲ ਢੂਲਾ ਹਜੇ ਨਾ ਕੱਚੀ, ਉਹਨੀ ਦਿੱਖ ਨਹੀਂ ਦਿੰਦੀ।
ਬਾਈ। ਇਹ ਤਾਂ
ਜਿੱਦੇ ਫਸੀ ਖੜੀ ਹੋਈ ਉਹਦੇ ਗੱਲਬਾਤ ਬਣਨੀ ਆ।
ਪਿਛਲੇ ਸੂਏ ਦੀ ਪਲੂਨ ਦੀ ਮੇਰੇ ਫੋਨ 'ਚ ਵੀਡੀਓ ਆ, ਆਪਾਂ ਬੰਦਿਆਂ ਨੂੰ ਵਿਖਾ ਦਾਂਗੇ ਵੀ ਕਿਵੇਂ ਤਿਆਰ ਹੁੰਦੀ ਹੈ।
ਠੀਕ ਆ।
ਹਾਂ
ਠੀਕ ਆ। ਦੋ ਨੰਬਰ ਵੀਰੇ।
ਬਾਈ, ਜਰਸੀ ਕ੍ਰੋਸ ਆ, ਪਿੰਡੋਂ ਵਹਿੜ ਲਈ ਆ, ਪਿੰਡ ਵੀ ਛੱਡ ਤੂੰ ਘਰਾਂ ਚੋਂ ਲਈ ਵੀ ਆ, ਨਹਿਰ ਦੇ ਨਾਲ ਸਾਡੇ ਪੰਜਾਹ ਪਚਵੰਜਾ ਘਰ ਆ ਬਾਈ।
ਹੂੰ ਚਲੋ ਠੀਕ ਆ। ਵੀਡੀਓ ਉਹਨਾਂ ਨੇ ਵੀ ਦੇਖਣੀ ਆ।
ਵੇਖਣੀ ਆ, ਨਫਾ ਜਿਹੜਾ ਲੈਣਾ ਲੈਣਾ, ਆਪਾਂ ਬੰਦੇ ਦਾ ਨਾਮ ਦਾ ਐਡਰੈਸ ਉਹਦਾ ਵੀ ਦੱਸ ਦਾਂਗੇ। ਹੋਰ ਦੱਸ
ਹੂੰ ਨਾਲੇ ਉਹਨੂੰ ਪਤਾ ਲੱਗ ਜੂ ਵੀ ਦਸ ਹਜ਼ਾਰ ਲੈਂਦਾ ਕਿ ਪੰਦਰਾਂ ਲੈਂਦਾ।
ਬਾਈ, ਜੇ ਦਸ ਲੈਣਾ ਹੁੰਦਾ ਅਗਲਾ ਦੱਸਦੇ ਨਹੀਂ ਸੀ ਇਹ ਤੁਹਾਡੇ ਵਾਲੀ ਵਹਿੜ ਆ, ਸਮਝ ਗਿਆ ਗੱਲ?
ਠੀਕ ਆ।
ਅਗਲਾ ਪਰਦਾ ਰੱਖ ਜਾਂਦਾ।
ਹੂੰ
ਦਿਨ ਲਊਗੀ ਦੋ ਜਾਂ ਤਿੰਨ ਤੇ ਅਠਾਰਾਂ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ ਬਰਾੜਾ।
ਠੀਕ ਆ।
ਤੇ ਹਜੇ ਢਿੱਲਾਂ ਵੇਖ ਲੈ, ਡੇਢ ਲੱਖ ਵਾਲੀ ਦਾ ਲੇਵਾ ਲੱਗਦਾ ਇਹੋ ਜਿਹਾ।
ਠੀਕ ਆ। ਠੀਕ ਆ। ਹੂੰ
ਰੀਨਲ ਦੂਜਾ ਸੂਆ।
ਠੀਕ ਆ।
ਹਾਂ,
ਬਾਕੀ ਨਿੱਗਰ ਆ ਹਨਾ।
ਪੂਰੀ ਸਮੀ ਪਲੀ ਆ ਬਾਈ।
ਇਹ ਸਾਰਿਆਂ ਦੀ ਹਾਈਟ ਜਰਸੀ ਵਾਲੀ ਆ, ਪਹਿਲਾਂ ਦੱਸ ਦਿੰਨੇ ਆ।
ਹਾਂ ਬਾਈ,
ਐਚ ਐਫ ਵਾਲੀ ਕੋਈ ਹਾਈਟ ਨਾ ਮੰਨ ਕੇ ਆਵੇ, ਹੈ ਹੀ ਜਰਸੀ ਕ੍ਰਾਸ ਆ ਸਾਰੀ।
ਬਾਈ ਹੈ ਹੀ ਜਰਸੀ ਕ੍ਰੋਸ ਆ। ਆ ਦੋ ਪਿਓਰ ਜਰਸੀਆਂ, ਕਾਲੀ ਤੇ ਬਦਾਮੀ ਰੰਗ ਆ, ਦੋਵੇਂ ਜਰਸੀ ਦਾ ਕ੍ਰੋਸ ਆ।
ਹੂੰ ਹੂੰ ਇਹ ਵੀ ਗੱਲ, ਦੁੱਧ ਮੱਝਾਂ ਵਰਗਾ, ਸਹੀ ਗੱਲ ਆ ਜੀ।
ਦੁੱਧ ਚਾਰਾਂ ਨਾਲ ਮੱਝਾਂ ਵਰਗਾ ਹੋਊ। ਹਾਂ
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਭਾਂਡਾ ਬਹੁਤ ਸੋਹਣਾ ਹਨਾ ਬਾਈ।
ਬਾਈ, ਲੇਵਾ ਤੈਨੂੰ ਦੱਸੀ ਜਾਂਦਾ, ਡੇਢ ਲੱਖ ਵਾਲੀ ਦੇ ਲੱਗਿਆ ਹੁੰਦਾ ਇਹੋ ਜਿਹਾ।
ਹੂੰ ਊਂ ਵੀ ਨਿੱਗਰ ਨਰੋਈ ਆ, ਆਏ ਨੀ ਬਈ ਲਿੱਸੀ ਲਾਮੀ ਆ।
ਹਾਂ ਬਾਈ, ਚਾਰੂ ਇੰਨੀ ਆ, ਦੂਜੀਆਂ ਦੇ ਪੱਠੇ ਵੀ ਨਹੀਂ ਛੱਡਦੀ ਖੁਰਨੀ ਚ।
ਅੱਛਾ ਠੀਕ ਆ।
ਹਾਂ, ਐਂ ਬਹਿ ਜਾ ਭਲਾ ਲੈ।
ਫੇਰ ਹੀ ਚੌੜੀ ਹੁੰਦੀ ਆ ਇੰਨੀ।
ਹਾਂ ਬਾਈ ਲੈ
ਲਓ ਥਣ ਚੈੱਕ ਕਰੋ। ਮੇਨ ਗੱਲ ਇਹ ਵੀ ਠੰਡੀ ਆ।
ਬਾਈ ਪੂਰੀ ਯਾਰ, ਆਪਣੇ ਚਾਰੇ ਪਸ਼ੂ ਠੰਡੇ ਸੀਲ।
ਹੂੰ ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂਕੇ ਦੇ ਭੋਰਾ ਵੀ ਨੀ, ਸੋਹਣਾ ਕੱਟ ਵਾਲਾ ਹਵਾਨਾ, ਚਾਰ ਹੀ ਥਣ ਨਿਖੜਵੇਂ ਲੱਗੇ ਵੇ, ਚੰਗੀ ਆ ਹਨਾ ਬਾਈ।
ਹਾਂ ਬਾਈ, ਪੂਰੀ ਚੰਗੀ ਆ
ਠੀਕ ਆ। ਕਿੰਨੇ ਰੁਪਈਏ ਲੈਣੇ ਆ ਇਹਦੇ?
ਬਈ। ਏਡੀ ਵੈੜ ਦਾ ਆਪਣਾ ਪੈਂਹਠ ਮੰਗ ਲਗੇ, ਸੱਠ ਮੰਗ ਲਗੇ, ਵਿਕਣੀ ਫੇਰ ਵੀ ਆ, ਕਿਉਂਕਿ ਤੈਨੂੰ ਵੀ ਪਤਾ ਗਾਹਕ ਵੀ ਆ ਬਾਬਾ ਕਰਦਾ ਫਿਰਦਾ, ਗਾਂ ਤਾਂ ਮਿਲਦੀ ਨਹੀਂ।
ਹੂੰ ਹੂੰ ਗਾਂ ਨਹੀਂ ਮਿਲਦੀ ਬਾਈ।
ਠੀਕ ਆ, ਜਿੰਨਾ ਮਰਜ਼ੀ ਮੁੱਲ ਸਮਝ ਲੈ ਕੋਈ।
ਹੂੰ ਹੂੰ
ਠੀਕ ਆ, ਸਤਵੰਜਾ ਜੋ ਮਾਨਤਾਨ ਕਰਾਂਗੇ, ਜੋੜੇ ਦਾ ਵੱਧ ਕਰਦਾ ਕੋਈ ਚੱਕਰ ਨਹੀਂ, ਖੁੱਲਾ ਹੀ ਕਰਦਾ ਕੋਈ ਗੱਲ ਨਹੀਂ।
ਜੋੜਾ ਖੁੱਲਾ ਹੀ ਹੋ ਜੂ। ਠੀਕ ਆ। ਤੇ ਜਰਸੀ ਆ ਗਈ ਹਨਾ ਕਾਲੀ, ਇਹ
ਟੌਪ ਦੀ ਪੀਸ ਆ ਬਾਈ ਇਹ ਵੀ।
ਇਹ ਕੱਦ ਵੇਲ ਵਾਲੀ ਆ ਹਨਾ।
ਹਾਂ, ਲੋਕਲ ਪੰਜਾਬ ਵਾਲੀ ਜਰਸੀ ਆ ਕੋਈ, ਇਹ ਵੀ ਹਿਮਾਚਲ ਵਾਲੀ ਨਹੀਂ। ਹਿਮਾਚਲ ਵਾਲੀ ਤਾਂ ਕਦੇ ਘਰੇ ਨਹੀਂ ਲਿਆਂਦੀ ਯਾਰ, ਕੋਈ ਬੰਦਾ ਸਾਬਤ ਕਰ ਦਵੇ ਹਿਮਾਚਲ ਵਾਲੀ ਗਾਂ ਫ੍ਰੀ, ਆਫਰ ਹੀ ਆ।
ਹੂੰ ਹੂੰ ਆਫਰ। ਠੀਕ ਆ।
ਹਾਂ, ਦੂਜਾ ਸੂਆ ਹੋਰ ਕਿਸੇ ਦੇ ਘਰੇ ਹੁੰਦੀ, ਇਹਦਾ ਪਹਿਲਣ ਕਹਿਣਾ ਸੀ ਬਾਈ ਇਹ।
ਠੀਕ ਆ। ਹੂੰ
ਜਿਹਤੋਂ ਲਈ ਆ ਉਹਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਬਰਾੜਾ ਇਹਦਾ ਦੱਸਿਆ।
ਹੂੰ
ਤੇ ਦਿਨ ਲੈਂਦੀ ਆ ਚਾਰ ਤੋਂ ਪੰਜ ਹਜੇ ਵੈੜ।
ਢਿੱਲ ਢੁੱਲ ਬਹੁਤ ਪਈ ਆ ਮਗਰ ਫਿੱਟ ਫਿੱਟ ਲੇਵਾ ਚੰਗੀ।
ਮੈਂ ਕਿਹਾ ਬਾਈ ਫਿੱਟ ਲੇਵਾ ਜਮਾ ਫਿਕਸ, ਬੂਥੀ ਬਾਲੀ ਚੰਗੀ ਆ ਬਰਾੜਾ। ਲੈ ਲੈ ਬੋਦੀ ਵਾਲੀ ਜਮਾ ਪਿਓਰ।
ਹੂੰ, ਲਓ ਚੈੱਕ ਕਰੋ, ਬਰੀਡ ਵਾਲੀਆਂ ਨਿਸ਼ਾਨੀਆਂ।
ਹਾਂ ਬਾਈ, ਬਰੀਕੀਆਂ ਬਾਲੀਆਂ ਵੈੜ ਚ ਬਾਈ।
ਹੂੰ, ਬਰੀਕੀਆਂ ਬਾਹਲੀਆਂ।
ਹਾਂ,
ਇਹ ਤਾਂ ਕੱਚੀਆਂ, ਤੂੰ ਜੇ ਕਿਤੇ ਜਮਾ ਤਿਆਰ ਤੇ ਪਾਉਂਦਾ ਨਾ ਫੇਰ ਮੇਲਾ ਨੱਚਣਾ ਸੀਗਾ।
ਆਪਣੇ ਕੋਲੇ ਮੈਂ ਤੈਨੂੰ ਸੱਦਿਆ ਸੀ ਦੋ ਸੂਈਆਂ ਦਾ ਕਰਕੇ, ਠੀਕ ਹੈ, ਇਹਨਾਂ ਦਾ ਆਪਾਂ ਨੂੰ ਗੱਬਣਾ ਦਾ ਕੋਈ ਨਹੀਂ ਸੀ ਵੀਡੀਓ ਪਾਉਣ ਦਾ।
ਹੂੰ ਹੂੰ
ਹੁਣ ਵੀਡੀਓ ਪਾਉਣੀ ਆ, ਆਪਾਂ ਨਾਲ ਵਿਖਾ ਦਿੰਨੇ
ਪਰ ਫਾਇਦਾ ਹੋ ਜੂ ਯਾਰ ਬਾਈ ਜੇ ਕੋਈ ਲੈ ਗਿਆ ਹਨਾ ਕੱਚੀ, ਪੰਜ ਚਾਰ ਹਜ਼ਾਰ ਦਸ ਹਜ਼ਾਰ ਜਾਇਜ਼ ਮਿਲ ਜਾਣੀ ਅੱਜ।
ਬਾਈ। ਅੱਜ ਕੱਚੀ ਦਾ ਭਾਅ ਵੀ ਉਹੋ ਜਿਹਾ। ਹਾਂ, ਆਰਾਮ ਨਾਲ ਬਾਈ, ਆਰਾਮ ਨਾਲ।
ਜਿਹਨੇ ਬਾਈ ਸਾਂਭੀ ਦਸ ਦਿਨ ਖਰਚਾ ਤਾਂ ਫਿਰ ਅਗਲਾ ਲਊਗਾ ਹੀ ਉਹ, ਹਨਾ।
ਉਹ ਇਹ ਤਾਂ ਹੈ ਬਾਈ।
ਕੋਈ ਮੰਨ ਲਓ ਉਹਨੂੰ ਕਹਿੰਦੇ ਹੁੰਦੇ ਆ ਫ੍ਰੀ ਤਾਂ ਸਾਂਭਦਾ ਨਹੀਂ ਕੋਈ ਵੀ ਬੰਦਾ, ਤੇ ਪਰ ਜੇ ਅੱਜ ਲੈ ਜੂਗਾ ਕੋਈ, ਇਹ ਚ ਵੱਟਾ ਕੋਈ ਨਹੀਂ ਤੇ ਫਾਇਦਾ ਹੋ ਜਾਣਾ।
ਬਾਈ ਵਪਾਰ ਕਰਨਾ ਸੱਚਾ ਸੁੱਚਾ।
ਹੂੰ,
ਭਗਤੇ ਦੇ ਬੰਦੇ ਨੇ ਉਹ ਸੂਈ ਵੀ ਵਹਿੜ ਲਈ ਆ, ਤਿੰਨ ਵਾਰੀ ਫੋਨ ਲਾ ਕੇ ਬੰਦੇ ਨੂੰ ਪੁੱਛਣਿਆ ਵੀ ਪੰਜ ਹਜ਼ਾਰ ਨਫਾ ਲੈਣਾ ਬਈ।
ਠੀਕ ਆ। ਹੂੰ
ਮੈਨੂੰ ਬੰਦੇ ਕਹਿੰਦੇ ਪੰਜ ਦੀ ਦਵਾ ਦੇ, ਪੰਜ ਨਫੇ ਨਹੀਂ।
ਹੂੰ
ਉਹ ਕਹਿੰਦਾ ਬਾਈ ਮੈਂ ਵੇਚਣੀ ਨਹੀਂ, ਮੈਂ ਤਾਂ ਵੱਛੀ ਵਾਲੀ ਲੱਭਦਾ ਸੀ, ਮੈਂ ਘਰੇ ਰੱਖਣੀ ਆ।
ਠੀਕ ਆ, ਚਲੋ ਮਸਾਂ ਤਾਂ ਮਿਲਦੀ ਬਈ, ਇਹ ਕਿਹੜਾ ਮਿਲੀ ਜਾਂਦੀ ਆ, ਉਹ ਗੱਲਾਂ ਗਈਆਂ ਬਈ, ਤੁਰਿਆ ਜਾਂਦਾ ਬੰਦਾ ਵਹਿੜ ਲੈ ਆਊਗਾ।
ਹਾਂ ਹਾਂ, ਵੈੜ ਲੈ ਜੇ ਆ ਸਾਰੀਆਂ ਤੋਂ ਉੱਚੀ ਆ ਕੱਦ ਜੇ ਬਰਾੜਾ।
ਹੂੰ, ਹੁਣ ਤਾਂ ਹੂੰ ਇਹ ਚੰਗੀ ਆ, ਇਹ ਗੱਲ ਤਾਂ ਸਹੀ ਆ ਤੇਰੀ, ਇਹ ਚੰਗੀ ਆ ਬਈ।
ਹਾਂ,
ਦਿਨ ਜ਼ਰੂਰ ਹਫ਼ਤੇ ਦੇ ਅੰਦਰ ਬਾਹਰ ਲੈ ਜੂ।
ਬਾਹਰ ਹਫ਼ਤਾ ਮੰਨ ਕੇ ਚੱਲਿਆ ਜੇ ਕੋਈ ਯਾਰ।
ਠੀਕ ਆ, ਠੀਕ ਆ ਜੀ।
ਹਾਂ,
ਜਾਇਜ਼ ਦੀ ਡਿਮਾਂਡ ਇਹਦੇ ਫਿਰ ਆਫਰ ਹੀ ਕਰਨਾ ਆਪਾਂ।
ਆਫਰ ਹੀ ਛੱਡਣਾ
ਕਿੰਨਾ?
ਯਾਰ, ਮੁੱਲ ਪੈਂਹਠ ਹੀ ਆ,
ਹੂੰ,
ਸਤਵੰਜਾ ਜੋ ਮਾਨਤਾਨ ਇਹਦਾ ਕਰ ਦਾਂਗੇ।
ਇਹਦਾ ਵੀ ਸਤਵੰਜਾ ਜਿਹਦੇ।
ਜੇ ਕੋਈ ਵੱਧ ਲੈਂਦਾ ਉਸ ਹਿਸਾਬ ਨਾਲ ਵੱਧ ਮਾਨਤਾਨ ਕਰ ਦਾਂਗੇ।
ਠੀਕ ਆ, ਅੱਜ ਮੋੜਦੇ ਨੀ ਲੋਹੜੀ ਕਰਕੇ ਕਿਸੇ ਨੂੰ, ਫੋਨ ਲਾਵੇ ਬੰਦਾ ਕੋਈ ਮੋੜਦੇ ਨੀ।
ਹਾਂ, ਮੈਂ ਕਿਹਾ ਮੋੜਨਾ ਨਹੀਂ ਬੰਦਾ ਅੱਜ ਲੋਹੜੀ ਵਾਲਾ, ਜਿਹੜੇ ਨੇ ਜਿਹੜੀ ਦਾ ਫੋਨ ਲਾ ਲਿਆ ਮੋੜਨਾ ਨਹੀਂ, ਆਪਣਾ ਸਿੱਧਾ ਹੀ ਆ।
ਠੀਕ ਆ, ਇਹ ਸਿੱਧਾ ਹੀ ਆ, ਫ੍ਰੀ ਵੀ ਤਾਂ ਦੇਣੀ ਆ ਵੀ।
ਪਰ ਐ ਨਹੀਂਗਾ ਵੀ ਸਤਵੰਜਾ, ਹਾਂ ਵੀ ਕੋਈ ਪੰਜਾਹ ਲਾਈ ਜਾਵੇ, ਬਵੰਜਾ ਲਾਈ ਜਾਵੇ, ਮਾਰ ਮਾਨਤਾਨ ਮਾੜਾ ਮੋਟਾ ਹੀ ਹੁੰਦਾ।
ਹਾਂ ਹਾਂ ਹੂੰ ਹੂੰ ਹੂੰ
ਠੀਕ ਆ, ਆਪਾਂ ਕਿਹੜਾ ਪੈਂਹਠ ਪੈਂਹਠ ਮੰਗ ਲਿਆ ਯਾਰ, ਮੁੱਲ ਵੀ ਜਾਇਜ਼ ਕੀਤੇ ਆ ਜਮਾਂ, ਮਾਨਤਾਨ ਜ਼ਰੂਰ ਕਰਾਂਗੇ।
ਜਿਹਨੇ ਇੱਕ ਵਾਰੀ ਫੋਨ ਲਾ ਲਿਆ ਬੰਦਾ ਲੈਣ ਦਾ ਚਾਹਵਾਨ ਹੋਵੇ, ਮੋੜਦੇ ਨੀ, ਫੋਨ ਕੱਟਿਆ ਜਾਊ ਸਾਈ ਪੈ ਕੇ।
ਹਾਂ, ਬਾ ਗਾਂ ਲਊਗਾ ਬੰਦਾ ਯਾਰ, ਮੋੜਦੇ ਨਹੀਂ। ਹਾਂ, ਪੈ ਕੇ ਉਹੀ ਕੰਮ ਹੋਊਗਾ ਅੱਜ।
ਠੀਕ ਆ ਬਾਈ, ਠੀਕ ਆ ਜੀ। ਚਾਰ ਨੰਬਰ ਵੀਰੇ, ਬੱਚਾ ਕੀ ਦਿੱਤਾ?
ਕੱਲ ਵਾਲੀ ਰਾਤ ਦੀ ਸੂਈ ਆ ਬਾਈ, ਵੱਛਾ ਬਾਈ, ਗਾਰੰਟੀ ਆ, ਜੇਰ ਦੀ ਵੀਡੀਓ ਮਿਲੂਗੀ ਪ੍ਰੋਪਰ ਅਗਲੇ ਨੂੰ।
ਠੀਕ ਆ, ਜੀਅਰ ਕੰਪਲੀਟ ਆ।
ਠੀਕ ਆ, ਠੰਡੀ ਸੀਲ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਜਰਸੀ ਕ੍ਰੋਸ ਆ।
ਹੂੰ, ਠੀਕ ਆ, ਠੀਕ ਆ। ਹੂੰ ਹੂੰ
ਠੀਕ ਆ, ਭਲਾ ਹੀ ਬਹਿ ਜਾ। ਲੈ ਲੈ ਧਾਰਾਂ ਵੀ ਮਾਰ ਦਿੰਨੇ ਆਪਾਂ, ਕੋਈ ਪਸਮਾ ਨਹੀਂ।
ਅੱਛਾ, ਨਿਆਣੇ ਦੀ ਲੋੜ ਨਹੀਂ।
ਮੈਂ ਕਿਹਾ ਯਾਰ ਬਾਈ ਪੈਰ ਵੀ ਪੱਟ ਜੇ ਵੈੜ ਜ਼ਿੰਮੇਵਾਰ ਹੋਵਾਂਗੇ, ਗੰਨੇ ਵਰਗੀ ਧਾਰ ਆ ਵੈੜ ਦੀ।
ਠੀਕ ਆ। ਹੂੰ, ਕੋਈ ਗੱਲ।
ਉਹ ਥੋੜਾ ਜਿਹਾ ਕਰ ਜਾਂਦੀ ਕੈਮਰੇ ਦਾ।
ਹੂੰ
ਲੈ ਐਂ ਬਹਿ ਜਾ ਆਪਣਾ ਦੀ।
ਹੂੰ ਉਵੇਂ ਕੋਈ ਹੈ ਨਹੀਂ, ਲੱਤ ਛਾੜ ਵਾਲੀ ਹੈ ਨਹੀਂ।
ਮੈਂ ਕਿਹਾ ਭੂਰ ਛੱਟੇ ਦੀ ਯਾਰ, ਠੰਡੀ ਸੀਲ ਦੀ ਗਾਰੰਟੀ ਆ।
ਠੀਕ ਆ, ਤੋਰ ਦੀ ਵੀਰੇ।
ਹਾਂ, ਹਾਂ ਪੁੱਤ।
ਬੱਚਾ ਮਗਰ ਇਹਦੇ ਮੇਲ ਆ ਗਿਆ। ਕਿੰਨਾ ਕੁ ਪਿਆ ਜੂ ਵੀਰੇ ਦੁੱਧ?
ਮੇਲ ਆ ਬਾਈ, ਮੇਲ। ਦੁੱਧ ਬਾਈ ਜੀਹਤੋਂ ਲਈ ਆ ਉਹਨਾਂ ਨੇ ਅਠਾਰਾਂ ਉੱਨੀ ਕਿਲੋ ਕਿਹਾ, ਤੇ ਕੱਲ ਦੀ ਸੂਈ ਹੇਠਾਂ ਬਾਰਾਂ ਤੋਂ ਤੇਰਾਂ ਕਿਲੋ ਬੋਲਾ ਵਹਿੜ ਦੇ।
ਹੂੰ ਇਹਦੇ ਥੱਲੇ ਬਾਰਾਂ ਤੇਰਾਂ।
ਹਾਂ, ਕਹਿਣ ਦੀਆਂ ਗੱਲਾਂ ਨਹੀਂ, ਚਵਾ ਕੇ ਤੋਰਾਂਗੇ ਵਹਿੜ।
ਹੂੰ ਠੀਕ ਆ।
ਯਾਰ ਇਹ ਭੇਜਣੀ ਨਹੀਂ ਹੂੰ, ਇਹ ਚਵਾ ਕੇ ਹੀ ਦੇਣੀ ਆ, ਦੁੱਧ ਦੀ ਤਸੱਲੀ ਕਰਾ ਕੇ ਤੋਰਨਾ ਅਗਲਾ।
ਅੱਛਾ, ਇਹ ਚਵਾ ਕੇ। ਠੀਕ ਆ, ਠੀਕ ਆ।
ਹਾਂ, ਇਹ ਕੋਈ ਆਪ ਨੂੰ ਆਨਲਾਈਨ ਦਾ ਨਹੀਂ ਇਹਦਾ, ਇਹ ਕਿਹੜਾ ਖੋਟੀ ਆ ਬਰੜਾ ਯਾਰ, ਜੇ ਹੈਗਾ ਤਾਂ ਤਾਂ ਕਿਹਾ।
ਇਹਦਾ ਕੋਈ ਗੱਲ ਹੂੰ ਸੂਇਆ ਸਵਾਇਆ ਨਗ, ਇਹ ਤਾਂ ਗੱਲ। ਬਾਕੀ ਯਾਰ ਸੂਇਆ ਸਵਾਇਆ ਨਗ ਚੋ ਕੇ ਲੈ ਜੇ, ਕੱਲ ਨੂੰ ਲਾਂਭਾ ਨਹੀਂ ਸ਼ਾਂਭਾ ਨਹੀਂ ਕੋਈ, ਆਪਦਾ ਬੇਫਿਕਰ ਹੋ ਕੇ ਅੱਜ।
ਬਾਈ। ਅਗਲੇ ਨੇ ਅਠਾਰਾਂ ਕਿਹਾ ਤੇ ਅਠਾਰਾਂ ਹੀ ਕੱਢੂਗੀ।
ਹੂੰ
ਜਿਹੜੀ ਵਹਿੜ ਕੱਲ ਦੀ ਰਾਤ ਦੀ ਸੂਈ ਬਾਰਾਂ ਤੇਰਾਂ ਕਿਲੋ ਬੋਲੇ ਤੇ ਆ ਨਾ, ਉਹ ਆਪਾਂ ਨੂੰ ਵੀ ਪਤਾ ਵੀ ਕੱਢਣਾ ਹੀ ਕੱਢਣਾ।
ਹੂੰ ਹੂੰ ਇਹਦੇ ਫਿਰ ਕਿੰਨੇ ਰੁਪਈਏ ਆ?
ਬਸ ਜੈ ਜੀ ਇਹਦਾ ਕਰਨਾ ਆਪਾਂ, ਬਾਹਲਾ ਇਹਦਾ ਵੀ ਨਹੀਂ ਫਰਕ ਰੱਖਣਾ।
ਕਿੰਨੇ?
ਮੁੱਲ ਕੋਈ ਜਿੰਨਾ ਮਰਜ਼ੀ ਕਰਾ ਲੇ, ਇਹਦੀ ਬਾਹਲੀ ਆਫਰ ਅੱਜ।
ਹੂੰ
ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹੂੰ
ਹਾਂ ਨਾ ਪਚਵੰਜਾ ਦੀ।
ਹਾਂ ਨਾ ਪਚਵੰਜਾ ਦੀ?
ਹਾਂ ਯਾਰ, ਪਚਵੰਜਾ ਚ ਦੋ ਛੱਡਾਂਗੇ, ਤਰਵੰਜਾ ਦੀ।
ਯੈਸ ਨੋ?
ਆਫਰ ਹੀ ਅੱਜ। ਇਹ ਵੀ ਪੈਰ ਚੱਕਿਆ ਵੈੜ ਨੇ, ਐ ਨਹੀਂ ਵੀ ਊਂ ਪੈਰ ਚੱਕਦੀ ਆ ਲੈ, ਉਹਦਾ ਊਂ ਚੱਕ ਗਈ ਤੇਰਾ ਕੈਮਰਾ ਵੇਖ ਕੇ ਲੈ, ਭਲਾ ਐ ਬਹਿ ਜਾ ਲੈ।
ਚੱਕ। ਹੂੰ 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 ਠੀਕ ਆ।
ਹਾਂ,
ਚੱਕ ਲੋ ਚੱਕ ਲੋ ਹੀ ਹੋ ਗਏ।
ਚੱਕ ਲੋ ਚੱਕ ਲੋ ਵਾਲਾ ਕੰਮ ਆ ਯਾਰ।
ਠੀਕ ਆ।
ਯਾਰ ਤਰਵੰਜਾ ਚੋਂ ਵੀ ਪੰਦਰਾਂ ਸੌ ਛੱਡ ਦੇ,
ਕਿੰਨੇ ਦੀ?
ਸਾਢੇ ਇਕਵੰਜਾ ਦੀ। ਬਸ ਹੁਣ ਨਾ ਕੋਈ ਭੰਨ ਤੋੜ ਕਰੇ।
ਚੱਲ ਪੂਰੇ ਦੀ ਜਾਣ ਦੇ, ਇਕਵੰਜਾ ਦੀ ਪੂਰੇ, ਇਕਵੰਜਾ ਦੀ ਜਾਣ ਦੇ।
ਜਾਂ ਤੂੰ ਕਹਿਤਾ ਤਾਂ ਕਹਿਤਾ ਬਰੜਾ, ਫਿਰ ਪੂਰੇ ਇਕਵੰਜਾ ਦੀ ਆ, ਸਗਣ ਵਾਲਾ ਹੀ ਜਾਣ ਦੇ।
ਠੀਕ ਆ, ਠੀਕ ਆ, ਇਕਵੰਜਾ ਦੀ ਜਾਣ ਦੇ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।